ਗੁਰੂ ਨਾਨਕ ਦੇਵ ਜੀ ਨੇ ਸੱਚੀ ਨਮਾਜ਼ ਦੀ ਵਿਆਖਿਆ ਕਿਵੇਂ ਕੀਤੀ ਹੈ? ਪੰਜ ਨਿਵਾਜਾਂ ਵਕਤ ਪੰਜ ਪੰਜਾਂ ਪੰਜੇ ਨਾਉ। ਪਹਿਲਾ ਸੱਚ ਹਲਾਲ, ਦੋਇ ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਨਾਏ, ਕਰਨੀ ਕਲਮਾ ਆਖ ਕੈ ਤਾਂ ਮੁਸਲਮਾਨ ਸਦਾਏ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ 141 ਵਿੱਚ ਦਰਜ ਹੈ ਜੀ। ਭਾਵ ਮੁਸਲਮਾਨਾਂ ਦੇ ਪੰਜ ਵਕਤ ਹਨ ਤੇ ਪੰਜ ਹੀ ਨਮਾਜ਼ਾਂ ਹਨ। ਪੰਜਾਂ ਹੀ ਨਮਾਜ਼ਾਂ ਦੇ ਵੱਖੋ ਵੱਖਰੇ ਪੰਜ ਨਾਮ ਹਨ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਸੀਂ ਅਸਲ ਨਮਾਜ਼ਾਂ ਇਉਂ ਮੰਨਦੇ ਹਾਂ: ਸੱਚ ਬੋਲਣਾ ਸਵੇਰ ਦੀ ਪਹਿਲੀ ਨਮਾਜ਼ ਹੈ, ਹੱਕ ਦੀ ਕਮਾਈ ਦੂਜੀ ਨਮਾਜ਼ ਹੈ, ਰੱਬ ਤੋਂ ਸਭ ਦਾ ਭਲਾ ਮੰਗਣਾ ਤੀਜੀ ਨਮਾਜ਼ ਹੈ, ਨੀਅਤ ਨੂੰ ਸਾਫ਼ ਕਰਨਾ ਭਾਵ ਮਨ ਨੂੰ ਸਾਫ਼ ਰੱਖਣਾ ਇਹ ਚੌਥੀ ਨਮਾਜ਼ ਹੈ ਤੇ ਪਰਮਾਤਮਾ ਦੀ ਸਿਫਤ ਸਲਾਹ ਤੇ ਵਡਿਆਈ ਕਰਨੀ ਇਹ ਪੰਜਵੀਂ ਨਮਾਜ਼ ਹੈ। ਇਹਨਾਂ ਪੰਜਾਂ ਨਮਾਜ਼ਾਂ ਦੇ ਨਾਲ ਨਾਲ ਉੱਚਾ ਆਚਰਣ ਬਣਾਉਣ ਰੂਪ ਕਲਮਾ ਪੜ੍ਹੇ ਤਾਂ ਹੀ ਕੋਈ ਇਨਸਾਨ ਸੱਚਾ ਮੁਸਲਮਾਨ ਅਖਵਾ ਸਕਦਾ ਹੈ। ਗੁਰੂ ਜੀ ਦੀਆਂ ਉਦਾਸੀਆਂ ਬਾਰੇ ਦੱਸੋ। ਗੁਰੂ ਨਾਨਕ ਦੇਵ ਜੀ ਨੇ ਜਗਤ ਨੂੰ ਤਾਰਨ ਦੇ ਲਈ ਪ੍ਰਚਾਰ ਫੇਰੀਆਂ ਕੀਤੀਆਂ, ਜਿਨ੍ਹਾਂ ਨੂੰ ਉਦਾਸੀਆਂ ਕਿਹਾ ਜਾਂਦਾ ਹੈ। ਉਦਾਸੀਆਂ ਦੌਰਾਨ ਗੁਰੂ ਸਾਹਿਬ ਕਿਹੜੇ-ਕਿਹੜੇ ਸਥਾਨਾਂ 'ਤੇ ਗਏ? ਸੁਲਤਾਨਪੁਰ, ਤੁਲੰਬਾ ਆਧੁਨਿਕ ਮਖਦੂਮਪੁਰ ਜ਼ਿਲ੍ਹਾ ਮੁਲਤਾਨ ਪਾਕਿਸਤਾਨ, ਪਾਣੀਪਤ ਦਿੱਲੀ, ਬਨਾਰਸ ਵਾਰਾਣਸੀ, ਨਾਨਕਮੱਤਾ ਜ਼ਿਲ੍ਹਾ ਨੈਨੀਤਾਲ ਯੂਪੀ, ਟਾਂਡਾ ਵਣਜਾਰਾ ਜ਼ਿਲ੍ਹਾ ਰਾਮਪੁਰ, ਕਾਮਰੂਪ ਅਸਾਮ, ਆਸਾ ਦੇਸ਼ ਅਸਾਮ, ਸੈਦਪੁਰ ਐਮਨਾਬਾਦ, ਪਾਰਸਰ ਸਿਆਲਕੋਟ ਪਾਕਿਸਤਾਨ, ਧਨਾਸਰੀ ਘਾਟੀ, ਸੰਗਲਾਦੀਪ ਲੰਕਾ, ਕਸ਼ਮੀਰ, ਸੁਮੇਰ ਪਰਬਤ ਨੇਪਾਲ, ਤਾਸ਼ਕੰਦ, ਸਿੱਕਮ, ਤਿੱਬਤ ਆਦਿਕ ਸਥਾਨਾਂ 'ਤੇ ਗਏ। ਮੱਕਾ ਅਤੇ ਅਰਬ ਦੇਸ਼ਾਂ ਦੀ ਯਾਤਰਾ ਵੀ ਕੀਤੀ, ਪਰ ਬਾਬਾ ਮੱਕੇ ਗਿਆ, ਬਾਬਾ ਗਿਆ ਬਗਦਾਦ ਨੂੰ ਆਦਿ ਇਸੇ ਸੰਬੰਧੀ ਕਈਆਂ ਸਤਰਾਂ ਹਨ। ਗੁਰੂ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ? ਮੁੱਖ ਸਥਾਨਾਂ ਦੀਆਂ ਪ੍ਰਚਾਰ ਫੇਰੀਆਂ ਉਦਾਸੀਆਂ ਨੂੰ ਕੁਝ ਵਿਦਵਾਨਾਂ ਨੇ ਤਿੰਨ ਉਦਾਸੀਆਂ ਤੇ ਕੁਝ ਵਿਦਵਾਨਾਂ ਨੇ ਚਾਰ ਉਦਾਸੀਆਂ ਵਿੱਚ ਵੰਡਿਆ ਹੈ।